ਬੇਨਤੀ ਕਰ ਰਿਹਾ, ਜਦੋਂ ਤਿੰਨ ਇੱਕ ਹੋ ਗਏ, ਗੁਰੂ ਕਾ ਸ਼ਬਦ, ਸਿੱਖ ਦੀ ਸੁਰਤ, ਤੇ ਤੀਜੀ ਚੀਜ਼ ਪੈਦਾ ਹੋਈ ਆਨੰਦ, ਉਹ ਸੁਖਮਣ ਹੈ ਸਿੱਖ ਦੀ, ਸੂਖਸ਼ਮ ਹੈ। ਆਨੰਦ ਜਿਹੜਾ ਹੈ ਉਹ ਕੋਈ ਫੜਨ ਵਾਲੀ ਚੀਜ਼ ਨਹੀਂ ਵੀ ਹੱਥ ਨਾਲ ਉਹਨੂੰ ਫੜ ਲਾਂਗੇ। ਹੁਣ ਇਹਦੇ ਤੋਂ ਅੱਗੇ ਚੱਲੀਏ ਵੀ ਸਿੱਖ ਦੀਆਂ ਤਿੰਨ ਨਾੜੀਆਂ ਕਿਹੜੀਆਂ ਨੇ, ਤਿੰਨ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਜੀਵਨ ਤੇ ਜਦੋਂ ਅਸਤ ਵਿਅਸਤ ਹੋ ਜਾਏ। ਜਿਵੇਂ ਮੈਂ ਬੇਨਤੀ ਕੀਤੀ ਸੀ ਵੀ ਸਾਡੀਆਂ ਨਾਸਿਕਾਵਾਂ ਦਾ ਸਵਾਸ ਅੱਗੇ ਪਿੱਛੇ ਹੋ ਜਾਏ, ਮਨ ਡਿਸਟਰਬ ਹੋ ਜਾਂਦਾ ਹੈ। ਸਾਡੇ ਸਰੀਰ ਦੇ ਜਿਹੜੇ ਤਿੰਨ ਨੇ ਤੱਤ ਨੇ, ਕਫ, ਵਾਤ ਤੇ ਪਿੱਤ, ਇਹ ਤਿੰਨ ਗੁਣਾਂ ਨਾਲ ਜੁੜੇ ਹੋਏ ਨੇ, ਉਹ ਘੱਟ ਵੱਧ ਜਾਂਦੇ ਨੇ, ਇੱਥੋਂ ਹੀ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਅੱਜ ਦਾ ਜਿਹੜਾ ਰੋਗ ਦਾ ਰੋਗ ਚੱਲਿਆ ਜਿਹੜਾ ਸੰਸਾਰ ਵਿੱਚ, ਕਹਿ ਲਓ ਵੀ ਅਠਾਨਵੇਂ ਪਰਸੈਂਟ ਬੰਦਾ ਰੋਗੀ ਏ, ਉਹਦੇ ਕਈ ਇਹ ਵੀ ਕਾਰਨ ਨੇ ਜਿਹੜੇ ਬਾਣੀ ਨੇ ਦੱਸੇ ਨੇ। ਮਾਨਸਿਕ ਤੌਰ ਤੇ ਮਾਨਸਿਕ ਤੌਰ ਤੇ ਅੰਦਰ ਜਿਹੜਾ ਹੁਣ ਜਿਹੜਾ ਤਿੰਨ ਨਾੜੀਆਂ ਦੀ ਗੱਲ ਚੱਲ ਰਹੀ ਹੈ, ਉਹ ਅੱਗੇ ਪਿੱਛੇ ਹੋ ਜਾਂਦੀਆਂ ਨੇ। ਕਾਹਦੇ ਨਾਲ? ਸਾਡੀਆਂ ਵਿਚਾਰਾਂ ਦੇ ਨਾਲ। ਜਿਹੜੇ ਛੇ ਚੱਕਰ ਵਾਹਿਗੁਰੂ ਨੇ ਬਣਾਏ ਸਨ, ਉਹਨਾਂ ਨੂੰ ਅਸੀਂ ਤੋੜ ਭੰਨ ਦਿੱਤਾ, ਅੱਗੇ ਪਿੱਛੇ ਕਰ ਦਿੱਤਾ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ। ਉਹ ਕਿਉਂ ਹੋਇਆ? ਬਾਣੀ ਵਿੱਚੋਂ ਮੈਂ ਬੇਨਤੀ ਕਰਾਂ। ਜਿਹੜੀ ਸ਼ਕਤੀ ਸੀ ਸਾਡੇ ਸਰੀਰ ਦੀ ਥੱਲੇ ਵਾਲੇ ਕੇਂਦਰ ਤੇ ਵਸਦੀ ਸੀ, ਉੱਥੇ ਹੀ ਸਾਰੀ ਵਹੀ ਜਾਂਦੀ, ਕਾਮ ਕੇਂਦਰ ਦੇ ਉੱਤੇ, ਵਾਸ਼ਨਾ ਵਿੱਚ ਗ੍ਰਸਤ ਹੈ। ਸਾਰੀ ਸ਼ਕਤੀ ਜਦੋਂ ਥੱਲੇ ਚਲੀ ਜਾਂਦੀ ਏ ਤੇ ਉਹ ਫਿਰ ਸਾਧ ਸੰਗਤ ਜੀ ਉੱਪਰ ਵਾਲਾ ਜਿਹੜਾ ਬੁੱਧੀ ਹੈ ਉਹ ਉਹਦੀ ਕਮਜ਼ੋਰ ਹੋ ਜਾਂਦੀ, ਮਨੁੱਖ ਦੀ ਕਮਜ਼ੋਰ ਹੋਏਗਾ ਮਨੁੱਖ ਜਿਹੜਾ ਵਾਸ਼ਨਾ ਵਿੱਚ ਫਸਿਆ ਹੋਇਆ। ਇਸੇ ਕਰਕੇ ਜਿਹੜਾ ਯੋਗੀ ਲੋਕ ਨੇ ਉਹਨਾਂ ਨੇ ਕੀ ਕੀਤਾ, ਉਹ ਸ਼ਕਤੀ ਨੂੰ ਚੁੱਕ ਕੇ ਇਸ ਸੈਂਟਰ ਦੇ ਉੱਤੋਂ ਇੜਾ ਪਿੰਗਲਾ ਦੇ ਰਾਹੀਂ, ਰੀੜ੍ਹ ਦੀ ਹੱਡੀ ਦੇ ਰਾਹੀਂ ਆਪਣੇ ਦਿਮਾਗ ਵਿੱਚ ਲਿਆਂਦਾ। ਪਰ ਲਿਆਉਂਦੇ ਲਿਆਉਂਦੇ ਬਹੁਤੇ ਰੋਗੀ ਹੋ ਗਏ। ਉਹ ਦਸਮ ਦੁਆਰ ਵੀ ਸਵਾਸ ਇਕੱਠੇ ਕਰ ਲੈਂਦੇ ਨੇ, ਉਮਰ ਵੀ ਲੰਮੀ ਕਰ ਲੈਂਦੇ, ਸਵਾਸ ਰੋਕ ਲਏ ਉਹਨਾਂ ਨੇ। ਕਈਆਂ ਦਾ ਜ਼ਿਕਰ ਤੁਸੀਂ ਸੁਣੋਗੇ। ਪਰ ਸਾਧ ਸੰਗਤ ਜੀ, ਜਿਹੜਾ ਯੋਗ ਮਤ ਹੈ ਵਾਸ਼ਨਾ ਨੂੰ ਨਾਸ ਨਹੀਂ ਕਰਦਾ ਅੰਦਰੋਂ, ਵਾਸ਼ਨਾ ਅੰਦਰ ਜੰਮੀ ਰਹਿੰਦੀ ਹੈ ਮਨੁੱਖ ਦੇ, ਸਰੀਰ ਨੂੰ ਸੋਧ ਲਏਗਾ ਯੋਗ। ਯੋਗ ਮਤ ਜਿਹੜਾ ਹੈ, ਤੁਸੀਂ ਯੋਗਾ ਕਰੋ, ਜੋ ਮਰਜ਼ੀ ਕਰ ਲਓ, ਸਰੀਰ ਨੂੰ ਸਾਧ ਦੇਗਾ, ਨਾੜੀਆਂ ਨੂੰ ਸਾਧ ਦੇਗਾ। ਚੁਰਾਸੀ ਆਸਨ ਨੇ, ਗੁਰੂ ਅਰਜਨ ਦੇਵ ਜੀ ਨੇ ਜ਼ਿਕਰ ਕੀਤਾ ਹੈ। ਪਰ ਜਦੋਂ ਅਸੀਂ ਸਰੀਰ ਨੂੰ ਸਾਧਨੇ ਆ ਤੇ ਮਨ ਇੰਨਾ ਸੂਖਸ਼ਮ ਹੈ, ਉਹ ਹੋਰ ਥੱਲੇ ਵਾਲੀ ਪਰਤ ਵਿੱਚ ਲੁਕ ਜਾਂਦਾ, ਵਾਸ਼ਨਾ ਫਿਰ ਲੁਕੀ ਰਹਿੰਦੀ, ਵਾਸ਼ਨਾ ਫਿਰ ਉੱਥੇ ਬਣੀ ਰਹਿੰਦੀ। ਇਸ ਕਰਕੇ ਕੁਦਰਤ ਜਦੋਂ ਸਾਨੂੰ ਜਨਮ ਦਿੰਦੀ ਏ, ਜਦੋਂ ਬੱਚੇ ਨੂੰ ਉਹਨੇ ਜਨਮ ਦੇਣਾ ਹੈ ਤੇ ਉਹ ਦਸ ਮਹੀਨੇ ਉਹ ਬੱਚੇ ਨੂੰ ਮਾਂ ਦੇ ਸਰੀਰ ਵਿੱਚ ਸਿੱਧਾ ਨਹੀਂ ਰੱਖੇਗੀ, ਪੁੱਠਾ ਲਟਕਾ ਦੇਗੀ, ਸਿਰ ਥੱਲੇ ਕਰ ਦੇਗੀ, ਕਿਉਂਕਿ ਹੋਰ ਕੋਈ ਉਪਾਅ ਹੀ ਨਹੀਂ ਉਹਦੇ ਬਚਣ ਦਾ।
ਜਿਹੜਾ ਯੋਗੀਆਂ ਨੇ ਦਸਮ ਦੁਆਰਾ ਖੋਲ੍ਹਿਆ, ਉਹ ਬੱਚੇ ਦਾ ਖੁੱਲ੍ਹਾ ਹੁੰਦਾ ਜਨਮ ਤੋਂ ਪਹਿਲਾਂ। ਗੁਰੂ ਸਾਹਿਬ ਨੇ ਉਹਨੂੰ ਤਾਂ ਹੀ ਕੰਡਮ ਕਰਤਾ ਵੀ ਇਹ ਕਾਹਦਾ ਇਹ ਦਸਮ ਦੁਆਰਾ ਹੈ। ਇਹ ਤਾਂ ਜਦੋਂ ਬੱਚਾ ਜਨਮ ਨਹੀਂ ਲੈਂਦਾ ਉਹਦਾ ਵੀ ਖੁੱਲ੍ਹਾ ਹੈ। ਸਵਾਸ ਉਹਦੇ ਸਾਰੇ ਸਿਰ ਵਿੱਚ ਨੇ, ਸਵਾਸ ਤੇ ਲੈ ਰਿਹਾ, ਖੁਰਾਕ ਵੀ ਖਾ ਰਿਹਾ ਬੱਚਾ ਅੰਦਰ ਸਰੀਰ ਦੇ, ਪੁੱਠਾ ਲਮਕਿਆ ਹੋਇਆ। ਤੇ ਵਾਹਿਗੁਰੂ ਅਕਾਲ ਪੁਰਖ ਨੇ ਉਹਨੂੰ ਪੁੱਠਾ ਕਿਉਂ ਲਮਕਾਇਆ ਹੈ? ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਹੈ ਵੀ ਇਹਦੇ ਸਰੀਰ ਦੀ ਸ਼ਕਤੀ ਜੇ ਮੂਧਾ ਹੋਵੇਗਾ ਤੇ ਸਾਰੀ ਸਿਰ ਵਿੱਚ ਚਲੀ ਜਾਏਗੀ ਤੇ ਇਹਦੇ ਦਸਮ ਦੁਆਰ ਵਿੱਚ ਧਿਆਨ ਟਿਕਿਆ ਰਹੇ, ਜਿਉਂਦਾ ਰਹੇਗਾ। ਇਸ ਕਰਕੇ ਯੋਗੀਆਂ ਨੇ ਇੱਕ ਇਹ ਆਸਣ ਵੀ ਕੀਤਾ ਹੈ। ਤੁਸੀਂ ਕਈ ਯੋਗੀ ਵੇਖੋਗੇ ਸਿਰ ਜ਼ਮੀਨ ਤੇ ਲਾ ਕੇ ਤੇ ਲੱਤਾਂ ਉੱਪਰ ਨੂੰ ਕਰਕੇ ਬੜਾ ਬੜਾ ਚਿਰ ਖਲੋਂਦੇ ਨੇ। ਉਹ ਉਹ ਆਸਣ ਕਰਦੇ ਨੇ ਜਿਹਦੇ ਵਿੱਚ ਬੱਚਾ ਜਨਮ ਤੋਂ ਪਹਿਲਾਂ ਹੁੰਦਾ। ਜਿਵੇਂ ਬੱਚਾ ਉਹ ਵੀ ਯਤਨ ਕਰਦੇ ਨੇ ਵੀ ਉਹਦੇ ਵਿੱਚ ਹੀ ਚਲੇ ਜਾਏ, ਧਿਆਨ ਇਕਾਗਰ ਹੋ ਜਾਏ, ਪਰ ਉਹ ਚੀਜ਼ਾਂ ਕਾਰਗਰ ਸਿੱਧ ਨਹੀਂ, ਗੈਰ ਕੁਦਰਤੀ ਨੇ। ਜਨਮ ਤੋਂ ਪਹਿਲਾਂ ਦਸਮ ਦੁਆਰਾ ਸਾਡੇ ਵਿੱਚ ਵੀ ਬੜਾ ਰਿਵਾਜ ਚੱਲਿਆ ਹੈ। ਕਈ ਸਿੱਖ ਮਿਲਦੇ ਨੇ, ਕਹਿੰਦੇ ਤੁਹਾਡਾ ਦਸਵਾਂ ਦੁਆਰਾ ਖੁੱਲਿਆ। ਮੈਂ ਕਿਹਾ ਨੌਵਾਂ ਦੀ ਗੱਲ ਕਰ ਲਈਏ ਫਿਰ ਦਸਵੇਂ ਵੱਲ ਹੋਵਾਂਗੇ। ਨੌ ਤੇ ਆਪਣੇ ਠੀਕ ਕੋਈ ਨਹੀਂ ਹੋਏ ਤੇ ਆਪਾਂ ਦਸਵੇਂ ਵੱਲ ਤੁਰ ਪਏ। ਆ ਨੌ ਤੇ ਆਪਣੇ ਅੱਖਾਂ ਤੇ ਠੀਕ ਕੋਈ ਨਹੀਂ ਹੋਈਆਂ ਅਜੇ, ਕੰਨ ਤੇ ਜੇ ਠੀਕ ਨਹੀਂ ਹੋਏ, ਮੂੰਹ ਤੇ ਜੇ ਠੀਕ ਨਹੀਂ ਹੋਇਆ, ਤੇ ਨੌਵੇਂ ਨੌ ਪਹਿਲਾਂ ਆਪਾਂ ਵੇਖ ਲਈਏ। ਬਾਣੀ ਕਹਿੰਦੀ ਹੈ ਨੌਵਾਂ ਨੂੰ ਠੀਕ ਕਰ ਲੈ, ਦਸਵਾਂ ਆਪਣੇ ਆਪ ਖੁੱਲ ਜਾਣਾ। ਪਰ ਕਹਿੰਦੇ ਤੁਸੀਂ ਇੰਨਾ ਚਿਰ ਲਾਓ, ਇਸ ਤਰ੍ਹਾਂ ਖਿੱਚ ਕੇ ਕਰੋ, ਤੁਹਾਡਾ ਦਸਵਾਂ ਖੁੱਲ ਜਾਏਗਾ। ਤੇ ਦਸਵਾਂ ਤੇ ਬੱਚੇ ਦਾ ਵੀ ਖੁੱਲਿਆ ਹੁੰਦਾ। ਇਹਦੇ ਨਾਲ ਵਾਸ਼ਨਾ ਖੈ ਨਹੀਂ ਹੁੰਦੀ, ਅੰਦਰੋਂ ਪਾਪ ਨਹੀਂ ਮਿਟਦੇ ਜਨਮਾਂ ਜਨਮਾਂਤਰਾਂ ਦੇ। ਜੇ ਮਿਟਦੇ ਹੁੰਦੇ ਤੇ ਔਰੰਗਜ਼ੇਬ ਜਨਮ ਲੈਂਦਾ ਹੈ, ਜਿਹਨੂੰ ਆਪਾਂ ਸਭ ਤੋਂ ਪਾਪੀ ਕਹਿੰਦੇ ਹਾਂ। ਹਿਟਲਰ ਜਨਮ ਲੈਂਦਾ ਹੈ, ਜਿਹਨੂੰ ਆਪਾਂ ਅਪਰਾਧੀ ਕਹਿੰਦੇ ਹਾਂ। ਤੇ ਜਨਮ ਤੋਂ ਪਹਿਲਾਂ ਦਸਮ ਦੁਆਰਾ ਤੇ ਔਰੰਗਜ਼ੇਬ ਦਾ ਵੀ ਖੁੱਲ੍ਹਾ ਹੋਇਆ, ਨਹੀਂ ਤੇ ਉੱਥੇ ਮਰ ਜਾਂਦਾ ਜਨਮ ਤੋਂ ਪਹਿਲਾਂ ਹੀ। ਕੁਦਰਤ ਨੇ ਖੋਲ੍ਹਿਆ ਹੋਇਆ। ਤੇ ਉਹਦਾ ਦਸਮ ਖੁੱਲਣ ਦੇ ਨਾਲ ਔਰੰਗਜ਼ੇਬ ਮੁਕਤ ਨਹੀਂ ਹੋਇਆ, ਬ੍ਰਹਮ ਗਿਆਨੀ ਨਹੀਂ ਬਣ ਸਕਿਆ, ਕਿਉਂਕਿ ਉਹ ਸਿਰਫ ਆਰਜੀ ਤੌਰ ਤੇ ਓਨੇ ਚਿਰ ਵਾਸਤੇ ਨਾੜੀਆਂ ਖੁੱਲੀਆਂ ਨੇ, ਜਦੋਂ ਜਨਮ ਹੋ ਗਿਆ ਫਿਰ ਉਸੇ ਤਰ੍ਹਾਂ ਹੋ ਜਾਣਾ। ਇਸੇ ਤਰ੍ਹਾਂ ਕੋਈ ਬੰਦਾ ਚੌਂਕੜਾ ਲਾ ਕੇ ਅੱਠ ਘੰਟੇ ਵਿੱਚ ਆਪਣਾ ਦਸਮ ਦੁਆਰਾ ਨਾੜੀਆਂ ਸਿੱਧੀਆਂ ਕਰਕੇ ਖੋਲ ਲਏਗਾ, ਪਰ ਜਦੋਂ ਉੱਠੇਗਾ ਉਹਦਾ ਸੁਭਾਅ ਫਿਰ ਉਸ ਤਰ੍ਹਾਂ ਹੀ ਚਿੜਚਿੜਾ, ਉਸੇ ਤਰ੍ਹਾਂ ਕ੍ਰੋਧੀ ਰਹੇਗਾ। ਮਹਾਰਾਜ ਨੇ ਕਿਹਾ ਨਹੀਂ, ਅੰਦਰ ਚੱਲ। ਆ ਤਿੰਨ ਨਾੜੀਆਂ ਮੈਂ ਜਿਹੜੀਆਂ ਤੁਹਾਡੇ ਨਾਲ ਜ਼ਿਕਰ ਕੀਤਾ, ਤਿੰਨ ਅਵਸਥਾਵਾਂ, ਜਿੱਦਣ ਮਤ ਵਿੱਚ ਰਤਨ ਜਵਾਹਰ ਮਾਣਕ ਇੱਕ ਹੋ ਗਏ। ਕਦੋਂ ਹੋਣਗੇ? ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਕੀ ਸਿੱਖਿਆ ਸੁਣਾਂਗੇ। ਉਹ ਤਿੰਨ ਜਦੋਂ ਸ਼ਬਦ ਦੇ ਨਾਲ ਸੁਰਤ ਮਿਲ ਗਈ ਤੇ ਦੋਵੇਂ ਗਾਇਬ ਹੋ ਗਏ ਤੇ ਤੀਜਾ ਪ੍ਰਗਟ ਹੋ ਗਿਆ ਆਨੰਦ। ਇਹ ਤਿੰਨ ਨਾੜੀਆਂ ਨੇ ਸਿੱਖ ਦੀਆਂ।